ਸੋਨੇ ਤੋਂ ਵੀ ਜ਼ਿਆਦਾ ਕੀਮਤੀ ਹੈ ਪਪੀਤੇ ਦੇ ਬੀਜ। ਖਾਣ ਦਾ ਸਹੀ ਤਰੀਕਾ ਪਤਾ ਹੋਣਾ ਚਾਹੀਦਾ। ਹਾਂ ਦੋਸਤੋ, ਪਪੀਤਾ ਖਾਣ ਤੋਂ ਬਾਅਦ ਇਹ ਬੀਜ ਆਪਾਂ ਸੱਟ ਦਿੰਨੇ ਹਾਂ। ਇਹ ਬੀਜ ਇੰਨੇ ਫਾਇਦੇਮੰਦ ਹਨ, ਇਸ ਨੂੰ ਸਹੀ ਤਰੀਕੇ ਨਾਲ ਖਾਇਆ ਜਾਵੇ ਤਾਂ ਇਹ ਸੋਨੇ ਤੋਂ ਵੀ ਕੀਮਤੀ ਹਨ। ਹਾਂ ਦੋਸਤੋ, ਆਮ ਤੌਰ ਤੇ ਇਹ ਮਰਦਾਂ ਲਈ ਕਾਫੀ ਫਾਇਦੇਮੰਦ ਹੈ। ਕਦੋਂ ਖਾਣਾ, ਕਦੋਂ ਨਹੀਂ ਖਾਣਾ, ਇਹ ਵੀ ਤੁਹਾਨੂੰ ਦੱਸਦੇ ਹਾਂ। ਪਪੀਤੇ ਦੇ ਬੀਜਾਂ ਨੂੰ ਸ਼ਹਿਦ ਵਿੱਚ ਮਿਲਾ ਕੇ ਖਾਣ ਨਾਲ ਪੇਟ ਚੰਗੀ ਤਰ੍ਹਾਂ ਸਾਫ਼ ਰਹਿੰਦਾ ਹੈ। ਨਾਲ ਹੀ ਜੇ ਪੇਟ ਵਿੱਚ ਦਰਦ ਰਹਿੰਦਾ ਹੈ ਤੇ ਗਲੇ ਵਿੱਚ ਦਰਦ ਰਹਿੰਦਾ ਤਾਂ ਉਹ ਵੀ ਇਹਦੇ ਨਾਲ ਠੀਕ ਹੁੰਦਾ ਹੈ। ਜੇ ਲੀਵਰ ਵਿੱਚ ਦਿੱਕਤ ਹੈ, ਭੁੱਖ ਘੱਟ ਲੱਗਦੀ ਹੈ ਤੇ ਖੱਟੇ ਡਕਾਰ ਆਉਂਦੇ ਹੈ, ਤੇ ਨਿੰਬੂ ਦੇ ਰਸ ਵਿੱਚ ਪਪੀਤੇ ਦੇ ਬੀਜ ਮਿਲਾ ਕੇ ਖਾਓ, ਲੀਵਰ ਦੀ ਸਮੱਸਿਆ ਪੂਰੀ ਤਰ੍ਹਾਂ ਠੀਕ ਹੋ ਜਾਵੇਗੀ। ਜਿਨ੍ਹਾਂ ਪੁਰਸ਼ਾਂ ਦੇ ਸ਼ੁਕਰਾਣੂ ਨਹੀਂ ਬਣਦੇ, ਜਿਨ੍ਹਾਂ ਦੇ ਸ਼ੁਕਰਾਣੂ ਘੱਟ ਹਨ ਜਾਂ ਬਣਦੇ ਹੀ ਨਹੀਂ ਹਨ, ਇਹ ਖਾਣ ਨਾਲ ਸ਼ੁਕਰਾਣੂ ਬਣਨੇ ਸ਼ੁਰੂ ਹੋ ਜਾਂਦੇ ਹਨ। ਇਹਦੇ ਨਾਲ ਸ਼ੁਕਰਾਣੂਆਂ ਦੀ ਕਮੀ ਕਦੇ ਵੀ ਨਹੀਂ ਹੋਵੇਗੀ ਤੇ ਸਰਦੀ ਜ਼ੁਕਾਮ ਵੀ ਨਹੀਂ ਹੁੰਦਾ। ਖਾਣ ਤੋਂ ਪਹਿਲਾਂ ਬੀਜ ਨੂੰ ਸਾਫ਼ ਕਰ ਲਓ ਤੇ ਉਹਨੂੰ 5 ਜਾਂ 10 ਮਿੰਟ ਲਈ ਪਾਣੀ ਵਿੱਚ ਰੱਖੋ, ਫਿਰ ਇਸ ਨੂੰ ਕੁੱਟ ਕੇ ਪਾਣੀ ਵਿੱਚ ਪਾ ਲਓ। ਦੋਸਤੋ, ਇਹ ਬੀਜ ਕਿਸੇ ਦਵਾਈ ਤੋਂ ਘੱਟ ਨਹੀਂ ਹੈ। ਇੱਕ ਚਮਚਾ ਪਾਣੀ ਵਿੱਚ ਪਾ ਕੇ ਪੀਓ ਤੇ ਸਵਾਦ ਅਨੁਸਾਰ ਆਪ ਸ਼ਹਿਦ ਵੀ ਪਾ ਸਕਦੇ ਹੋ। ਗਰਭਵਤੀ ਮਹਿਲਾ ਇਸ ਨੂੰ ਨਾ ਲੈਣ, ਇਸ ਨੂੰ ਹੋਰ ਹਰ ਕੋਈ ਲੈ ਸਕਦਾ ਹੈ। ਲਗਾਤਾਰ ਇਸ ਨੂੰ ਇੱਕ ਹਫ਼ਤਾ ਪੀਓ। ਇਸ ਨਾਲ ਤੁਹਾਡਾ ਸਰੀਰ ਕਦੇ ਵੀ ਬਿਮਾਰ ਨਹੀਂ ਹੋਵੇਗਾ ਤੇ ਸਰਦੀ ਜ਼ੁਕਾਮ ਕਦੇ ਵੀ ਨਹੀਂ ਹੋਵੇਗਾ।